ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਫਰੂਟੀ, ਬਣਾਵਾਂਗੇ ਬੱਚਿਆਂ ਵਾਸਤੇ, ਘਰੇ ਹੀ ਬਣਾਵਾਂਗੇ ਆਪਾਂ, ਤੇ ਬਹੁਤ ਹੀ ਵਧੀਆ ਤੇ ਵਧੀਆ ਟੇਸਟੀ ਤੇ ਬਹੁਤ ਹੀ ਜਲਦੀ ਬਣ ਜਾਂਦੀ ਹੈ, ਬਹੁਤ ਹੀ ਆਸਾਨ ਤਰੀਕਾ। ਤੇ ਆਪਾਂ ਇੱਕ ਮਿੱਠਾ ਅੰਬ ਲਿਆ, ਇੱਕ ਆਪਾਂ ਛੋਟੀ ਅੰਬੀਆਂ ਜਿਹੜਾ ਅਚਾਰ ਵਾਲੀ ਉਹ ਲਈਆਂ ਹੈਗੀਆਂ, ਤੇ ਇੱਧਰ ਆਪਾਂ ਚੀਨੀ ਲਈ ਹੈ। ਹੁਣ ਆਪਾਂ ਅੰਬ ਨੂੰ ਕੱਟ ਕੇ ਨਾ, ਤੇ ਦੋਨਾਂ ਨੂੰ ਕੱਟ ਕੇ ਤੇ ਆਪਾਂ ਇਹਦਾ ਪਲਪ ਪੇਸਟ ਬਣਾ ਕੇ ਤਿਆਰ ਕਰ ਲਾਂਗੇ। ਹੁਣ ਆਪਾਂ ਇਹਨਾਂ ਨੂੰ ਕੱਟਦੇ ਹਾਂ ਪਹਿਲਾਂ। ਹਾਂਜੀ, ਅੰਬ ਆਪਾਂ ਕੱਟ ਲਿਆ, ਤੇ ਆਪਾਂ ਜਿਹੜਾ ਆਪਣਾ ਹਰਾ ਅੰਬ ਸੀ ਆਪਾਂ ਉਹ ਵੀ ਕੱਟ ਲਿਆ, ਅੰਬੀ ਜੀ ਉਹ ਵੀ ਆਪਾਂ ਸਾਰੀ ਨਹੀਂ ਪਾਈ, ਕਿਉਂਕਿ ਆਪਣਾ ਜਿਹੜਾ ਅੰਬ ਹੈ ਇਹ ਵੀ ਮਿੱਠਾ ਜ਼ਿਆਦਾ ਹੈ ਨਹੀਂ, ਥੋੜ੍ਹਾ ਜਿਹਾ ਖੱਟਾ ਇਹ, ਤੇ ਆਪਾਂ ਤਾਂ ਕਰਕੇ ਤੇ ਹਰੀ ਅੰਬੀ ਵੀ ਆਪਾਂ ਥੋੜ੍ਹੀ ਜਿਹੀ ਘੱਟ ਹੀ ਪਾਈ ਹੈ। ਤੇ ਉਹ ਨਾ ਚੈੱਕ ਕਰਕੇ ਪਾਇਓ ਤੁਸੀਂ ਵੀ, ਜੇ ਤਾਂ ਮਿੱਠਾ ਫੇਰ ਤੋਂ ਪੈ ਜਾਂਦੀ ਅੰਬੀ ਛੋਟੀ ਸਾਰੀ ਪੈ ਜਾਂਦੀ ਹੈ, ਤੇ ਜੇ ਖੱਟਾ ਤਾਂ ਥੋੜ੍ਹਾ ਜਿਹਾ ਘੱਟ ਪਾਇਓ। ਹੁਣ ਆਪਾਂ ਇਹਦਾ ਬਣਾਵਾਂਗੇ ਪੇਸਟ, ਆਪਾਂ ਮਿਕਸੀ ਜੱਗ ਦੇ ਵਿੱਚ ਇਹਨੂੰ ਪਾ ਲਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ। ਚੀਨੀ ਪਾਈ ਆਪਾਂ ਅੱਧੀ ਕੌਲੀ, ਥੋੜ੍ਹਾ ਜਿਹਾ ਪਾਵਾਂਗੇ ਜੀ ਇਹ 'ਚ ਪਾਣੀ, ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਹਾਂਜੀ, ਪੇਸਟ ਆਪਣਾ ਬਣ ਗਿਆ, ਤੇ ਹੁਣ ਆਪਾਂ ਇਹਨੂੰ ਪੈਨ ਦੇ ਵਿੱਚ ਕੱਢ ਲਾਂਗੇ। ਥੋੜ੍ਹਾ ਜਿਹਾ ਆਪਾਂ ਜੱਗ ਧੋ ਕੇ ਪਾਣੀ ਨਾਲ ਥੋੜ੍ਹਾ ਜਿਹਾ ਪਾਵਾਂਗੇ, ਬਾਹਲਾ ਨਹੀਂ ਪਾਉਂਦੇ, ਤੇ ਬਸ ਇਹ ਵੀ ਵਿੱਚ ਪਾ ਲਾਂਗੇ ਇਸ ਤਰ੍ਹਾਂ ਕਰਕੇ। ਹੁਣ ਆਪਾਂ ਗੈਸ ਔਨ ਕਰਕੇ ਨਾ ਇਹਨੂੰ 5-4 ਮਿੰਟ ਪਕਾਵਾਂਗੇ। ਹਾਂਜੀ, ਆਪਾਂ ਨੂੰ ਮੈਂਗੋ ਦਾ ਪਲਪ ਪਕਾਉਂਦਿਆਂ ਨੂੰ ਆਪਾਂ ਨੂੰ 4-5 ਮਿੰਟ ਹੋ ਗਏ। ਦੇਖੋ ਬਹੁਤ ਵਧੀਆ ਸ਼ਾਈਨ ਆ ਗਈ ਹੈ ਇਹਦੇ ਉੱਤੇ। ਤੇ ਹੁਣ ਆਪਾਂ ਗੈਸ ਆਫ ਕਰ ਦਿਆਂਗੇ, ਤੇ ਹੁਣ ਆਪਾਂ ਇਹਨੂੰ ਨਾ ਛਾਣ ਲਾਂਗੇ। ਛਾਣ ਕੇ ਤੇ ਫਿਰ ਆਪਾਂ ਇਹਨੂੰ ਠੰਡਾ ਕਰਕੇ ਫਿਰ ਆਪਾਂ ਸਰਵ ਕਰਾਂਗੇ। ਹਾਂਜੀ, ਲਓ ਜੀ, ਆਪਣਾ ਫਰੂਟੀ ਦਾ ਪਲਪ ਹੋ ਗਿਆ ਠੰਡਾ, ਤੇ ਆਪਾਂ ਹੁਣ ਦੂਸਰੇ ਬਾਉਲ 'ਚ ਕੱਢ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਜੇ ਸੰਘਣਾ ਰੱਖਣਾ ਤਾਂ ਆਪਾਂ ਸੰਘਣਾ ਵੀ ਰੱਖ ਸਕਦੇ ਹਾਂ, ਤੇ ਜੇ ਠੰਡਾ ਆਪਣਾ ਪਤਲਾ ਕਰਨਾ ਥੋੜ੍ਹਾ ਜਿਹਾ ਆਪਾਂ ਪਤਲਾ ਵੀ ਕਰ ਸਕਦੇ ਹਾਂ। ਇਸ ਤਰ੍ਹਾਂ ਕਰਕੇ ਆਪਾਂ ਮਿਕਸ ਕਰ ਦਿਆਂਗੇ। ਹਾਂਜੀ, ਹੁਣ ਆਪਾਂ ਕਰਦੇ ਹਾਂ ਸਰਵ। ਇੱਧਰ ਆਪਾਂ ਆਈਸ ਕਿਊਬਸ ਪਾਵਾਂਗੇ ਇਹਦੇ ਵਿੱਚ, ਬਰਫ਼ ਦੇ ਛੋਟੇ ਛੋਟੇ ਪੀਸ ਆਪਣੇ ਕੋਲ, ਇਹ ਗਲਾਸਾਂ 'ਚ ਪਾ ਦਿਆਂਗੇ ਆਪਾਂ। ਠੰਡਾ ਆਪਣੀ ਮਰਜ਼ੀ ਨਾਲ ਵੱਧ ਕਰਨਾ ਵੱਧ, ਘੱਟ ਕਰਨਾ ਘੱਟ, ਤੇ ਇਸ ਤਰ੍ਹਾਂ ਕਰਕੇ ਆਪਾਂ ਗਲਾਸਾਂ 'ਚ ਹੁਣ ਪਾ ਦਿਆਂਗੇ ਇਹਨਾਂ ਨੂੰ।
ਹਾਂਜੀ, ਫਰੂਟੀ ਬਣ ਕੇ ਆਪਣੀ ਹੋ ਗਈ ਬਹੁਤ ਵਧੀਆ ਤਿਆਰ, ਬਿਨਾਂ ਕੈਮੀਕਲ ਤੋਂ ਹੈ, ਤੇ ਬੱਚਿਆਂ ਨੂੰ ਆਹੀ ਘਰੇ ਪਿਲਾਓ। ਲੈ ਦੀਪ, ਪੀ ਕੇ ਦੇਖੋ ਬੇਟਾ ਕਿਵੇਂ ਬਣੀ ਆ, ਦੱਸਿਓ ਫਿਰ।
ਜਮਾ ਦੁਕਾਨ ਵਰਗੀ।
ਜਮਾਂ ਦੁਕਾਨ ਵਰਗੀ ਬਣੀ ਆ ਮੇਰੇ ਪੋਤਾ ਦਾ। ਤੇ ਤੁਸੀਂ ਵੀ ਜ਼ਰੂਰ ਬਣਾਇਓ ਘਰੇ, ਟਰਾਈ ਕਰਿਓ। ਤੇ ਮਿਲਦੇ ਆ ਜੀ, ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।